ਵਿਚੋਲਣ ਕਹਿੰਦੀ ਹੈ ਵੀ ਮੋਟਰਸਾਈਕਲ ਦਿਓ, ਕੜਾ ਛਾਂਪ ਪਾਓ, ਅਸੀਂ ਫੇਰ ਮਤਲਬ ਨਹੀਂ ਮੈਂ ਆਪਦੀ ਕੁੜੀ ਤੱਕ ਰਿਸ਼ਤਾ ਦੇ ਦੇਣੀ ਹੈ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਦਾਜ ਮੰਗਣ ਵਾਲੇ ਵਿਰੋਧੀ ਵਿਰੋਧੀਆਂ ਤੇ ਪਰਚਾ ਕਰੋ, ਪਰਚਾ ਕਰੋ, ਪਰਚਾ ਕਰੋ। ਦਾਜ ਪ੍ਰਥਾ ਨੂੰ ਖਤਮ ਕਰੋ, ਖਤਮ ਕਰੋ, ਖਤਮ ਕਰੋ।
ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਪ੍ਰਿਆ ਤੇ ਤੁਸੀਂ knock news ਵੇਖ ਰਹੇ ਹੋ। ਤਾਂ ਲਗਾਤਾਰ ਅਜਿਹੇ ਮਾਮਲੇ ਸਾਹਮਣੇ ਆਉਂਦੇ ਨੇ ਜਿੱਥੇ ਲੜਕੀ ਵਾਲਿਆਂ ਵੱਲੋਂ ਲੜਕਿਆਂ ਉੱਤੇ ਇਲਜ਼ਾਮ ਲਗਾਏ ਜਾਂਦੇ ਨੇ ਕਿ ਉਹਨਾਂ ਵੱਲੋਂ ਦਾਜ ਦੀ ਮੰਗ ਕੀਤੀ ਜਾ ਰਹੀ ਹੈ। ਅਜਿਹਾ ਇੱਕ ਹੋਰ ਮਾਮਲਾ ਸਾਹਮਣੇ ਆਇਆ ਜਿੱਥੇ ਲੜਕੀ ਵਾਲਿਆਂ ਵੱਲੋਂ ਇਹ ਦੋਸ਼ ਲੜਕਿਆਂ ਵਾਲਿਆਂ ਉੱਤੇ ਲਗਾਏ ਜਾ ਰਹੇ ਨੇ ਕਿ ਉਹਨਾਂ ਵੱਲੋਂ ਦਾਜ ਦੀ ਮੰਗ ਕੀਤੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹ ਜੇ ਦਾਜ ਦੇਣਗੇ ਤਾਂ ਹੀ ਇਹ ਵਿਆਹ ਹੋਵੇਗਾ, ਨਹੀਂ ਤਾਂ ਇਹ ਵਿਆਹ ਨਹੀਂ ਹੋਵੇਗਾ। ਦਰਅਸਲ ਤਸਵੀਰਾਂ ਤੁਹਾਡੇ ਨਾਲ ਮੌਕੇ ਦੀਆਂ ਸਾਂਝੀਆਂ ਕਰਵਾ ਰਹੇ ਹਾਂ ਜਿੱਥੇ ਲੜਕੀ ਵਾਲਿਆਂ ਵੱਲੋਂ ਲੜਕੇ ਵਾਲਿਆਂ ਉੱਤੇ ਦੋਸ਼ ਲਗਾਏ ਜਾ ਰਹੇ ਨੇ ਕਿ ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਵਿਆਹ ਤਦ ਹੀ ਹੋਵੇਗਾ ਜਦੋਂ ਸੋਨੇ ਦਾ ਕੜਾ ਅਤੇ ਮੋਟਰਸਾਈਕਲ ਉਹਨਾਂ ਨੂੰ ਦਿੱਤਾ ਜਾਵੇਗਾ। ਇੱਥੋਂ ਤੱਕ ਕਿ ਆਫਰ ਵੀ ਰੱਖੀ ਗਈ ਹੈ ਕਿ ਭਾਵੇਂ ਕਿਸ਼ਤਾਂ ਉੱਤੇ ਹੀ ਉਸ ਨੂੰ ਮੋਟਰਸਾਈਕਲ ਦੇ ਦਿੱਤਾ ਜਾਵੇ, ਗਰੀਬ ਤੋਂ ਗਰੀਬ ਬੰਦਾ ਵੀ ਮੋਟਰਸਾਈਕਲ ਦੇ ਸਕਦਾ ਹੈ। ਇਹ ਦੋਸ਼ ਜਿਹੜੇ ਨੇ ਲੜਕੀ ਵਾਲਿਆਂ ਵੱਲੋਂ ਲੜਕੇ ਪਰਿਵਾਰ ਉੱਤੇ ਲਗਾਏ ਜਾ ਰਹੇ ਨੇ, ਪਰ ਇਹ ਗੱਲ ਇੱਥੇ ਹੀ ਖਤਮ ਨਹੀਂ ਹੁੰਦੀ। ਦੂਜੇ ਪਾਸੇ ਲੜਕੇ ਵਾਲਿਆਂ ਦੇ ਵੱਲੋਂ ਵੀ ਬਿਆਨ ਦਿੱਤਾ ਗਿਆ। ਉਹਨਾਂ ਵੱਲੋਂ ਕਿਹਾ ਗਿਆ ਕਿ ਉਹਨਾਂ ਵੱਲੋਂ ਕੋਈ ਵੀ ਦਾਜ ਦੀ ਮੰਗ ਨਹੀਂ ਕੀਤੀ ਗਈ, ਉਹ ਜਿੱਦਾਂ ਆਪਣੀ ਧੀ ਨੂੰ ਵਿਆਹਣਗੇ ਉਸੇ ਤਰ੍ਹਾਂ ਉਹ ਲੈ ਕੇ ਚਲੇ ਜਾਣਗੇ। ਇਹ ਗੱਲ ਦੋਵੇਂ ਪਾਸੇ ਤੋਂ ਆਪਣੇ ਆਪਣੇ ਬਿਆਨ ਦਿੱਤੇ ਜਾ ਰਹੇ ਨੇ। ਦਰਅਸਲ ਮਾਮਲੇ ਨੂੰ ਲੈ ਕੇ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਕਿ ਇਹ ਪੂਰਾ ਮਾਮਲਾ ਜਿਹੜਾ ਹੈ ਬਛੁਆਣੇ ਤੋਂ ਸਾਹਮਣੇ ਹੈ, ਜਿੱਥੇ ਲੜਕੀ ਜਿਹੜੀ ਹੈ ਬਛੁਆਣੇ ਦੀ ਰਹਿਣ ਵਾਲੀ ਹੈ ਅਤੇ ਇਸਨੇ ਵਿਆਹ ਕੇ ਜਿਹੜਾ ਹੈ ਉਹ ਖਿਆਲਾ ਵਾਲੀ ਵੱਲ ਨੂੰ ਜਾਣਾ ਸੀਗਾ, ਪਰ ਉਸ ਤੋਂ ਪਹਿਲਾਂ ਇੱਕ ਅਜਿਹਾ ਸਸਪੈਂਸ ਕ੍ਰੀਏਟ ਹੁੰਦਾ ਹੈ। ਚੌਦਾਂ ਤਰੀਕ ਨੂੰ ਵਿਆਹ ਰੱਖਿਆ ਹੁੰਦਾ ਹੈ ਤੇ ਤਿੰਨ ਦਿਨ ਪਹਿਲਾਂ ਲੜਕੇ ਵਾਲਿਆਂ ਵੱਲੋਂ ਇਹ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਉਹਨਾਂ ਨੂੰ ਦਾਜ ਦਿੱਤਾ ਜਾਵੇ, ਸੋਨੇ ਦਾ ਮੋਟਾ ਕੜਾ ਦਿੱਤਾ ਜਾਵੇ, ਮੋਟਰਸਾਈਕਲ ਤੱਕ ਦਿੱਤਾ ਜਾਵੇ। ਤਾਂ ਲੜਕੀ ਵਾਲਿਆਂ ਵੱਲੋਂ ਵਿਆਹ ਦੀਆਂ ਸਾਰੀਆਂ ਤਿਆਰੀਆਂ ਕੀਤੀਆਂ ਹੁੰਦੀਆਂ ਨੇ, ਕੜਾਹੀ ਤੱਕ ਚੜੀ ਹੁੰਦੀ ਹੈ, ਕਿਉਂਕਿ ਪਰਿਵਾਰ ਵੀ ਗਰੀਬ ਹੈ। ਪਿਤਾ ਦੀ ਪਹਿਲਾਂ ਹੀ ਲੜਕੀ ਦੇ ਪਿਤਾ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ। ਜਿਹੜੀ ਮਾਂ ਹੈ ਉਹ ਲੋਕਾਂ ਦੇ ਘਰੇ ਭਾਂਡੇ ਮਾਂਜ ਕੇ, ਮਜ਼ਦੂਰੀ ਕਰਕੇ ਆਪਣੇ ਘਰ ਦਾ ਪਾਲਣ ਪੋਸ਼ਣ ਕਰਦੀ ਹੈ। ਤਾਂ ਹੁਣ ਉਹਨਾਂ ਦਾ ਕਹਿਣਾ ਹੈ ਕਿ ਸਾਡੇ ਇੰਨੀ ਬੱਸ ਦੀ ਗੱਲ ਨਹੀਂ ਹੈ, ਅਸੀਂ ਸਿਰਫ ਕੁੜੀ ਨੂੰ ਤੋਰ ਸਕਦੇ ਨੇ। ਤੇ ਹੁਣ ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਲੜਕੇ ਵਾਲੇ ਮੰਗ ਕਰ ਰਹੇ ਨੇ ਕਿ ਉਹਨਾਂ ਨੂੰ ਦਾਜ ਦਿੱਤਾ ਜਾਵੇ, ਮੋਟਰਸਾਈਕਲ ਦਿੱਤਾ ਜਾਵੇ, ਕੜਾ ਪਵਾਇਆ ਜਾਵੇ, ਤਾਂ ਹੀ ਉਹ ਵਿਆਹ ਚੌਦਾਂ ਤਰੀਕ ਨੂੰ ਬਰਾਤ ਲੈ ਕੇ ਆਣਗੇ। ਤਾਂ ਹੁਣ ਦੋਵੇਂ ਪਾਸੇ ਤੋਂ ਆਪਣਾ ਆਪਣਾ ਪੱਖ ਜਿਹੜਾ ਰੱਖਿਆ ਜਾ ਰਿਹਾ। ਵਿਚੋਲਨ ਦਾ ਬਿਆਨ ਸਾਹਮਣੇ ਹੈ, ਜਿਸ ਦੇ ਵਿੱਚ ਉਹਨਾਂ ਦਾ ਕਿਹਾ ਹੈ ਕਿ ਲੜਕਿਆਂ ਵਾਲਿਆਂ ਵੱਲੋਂ ਕੋਈ ਵੀ ਅਜਿਹੀ ਗੱਲ ਨਹੀਂ ਕੀਤੀ ਜਾ ਰਹੀ ਹੈ। ਉਹ ਜਿਵੇਂ ਉਹਨਾਂ ਦੀ ਧੀ ਹੈ, ਉਸੇ ਤਰ੍ਹਾਂ ਉਹ ਵੀ ਜਿਹੜੀ ਕੁੜੀ ਵਿਆਹ ਕੇ ਜਾਵੇਗੀ, ਉਹ ਵੀ ਉਹਨਾਂ ਦੀ ਧੀ ਬਰਾਬਰ ਹੀ ਹੋਵੇਗੀ। ਸਾਨੂੰ ਕੁਝ ਨਹੀਂ ਚਾਹੀਦਾ, ਸਾਨੂੰ ਕੋਈ ਦਹਾਜ ਦਹੇਜ ਦਹੇਜ ਨਹੀਂ ਚਾਹੀਦਾ। ਤਾਂ ਪੁਲਿਸ ਵੀ ਇਸ ਮਾਮਲੇ ਦੇ ਡੂੰਘਾਈ ਦੇ ਵਿੱਚ ਜਾਂਚ ਕਰ ਰਹੀ ਹੈ। ਪੁਲਿਸ ਵੱਲੋਂ ਵੀ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤਾਂ ਉਹਨਾਂ ਵੱਲੋਂ ਵੀ ਮਾਮਲੇ ਦੀ ਜਾਂਚ ਤੋਂ ਬਾਅਦ ਪਤਾ ਚੱਲੇਗਾ ਕਿ ਇਸ ਮਾਮਲੇ ਦੇ ਵਿੱਚ ਅਸਲ ਸੱਚਾਈ ਕੀ ਹੈ। ਦਰਅਸਲ ਮਾਮਲੇ ਲਗਾਤਾਰ ਸਾਹਮਣੇ ਆਉਂਦੇ ਨੇ, ਜਿੱਥੇ ਆਰੋਪ ਲੱਗਦੇ ਆ ਰਹੇ ਨੇ ਕਿ ਸਹੁਰੇ ਪਰਿਵਾਰ ਵੱਲੋਂ ਦਹੇਜ ਦੀ ਮੰਗ ਕੀਤੀ ਜਾਂਦੀ ਹੈ, ਜਿਸ ਕਰਕੇ ਕਈ ਵਾਰ ਉਸੇ ਤਰੀਕ ਨੂੰ ਜਿਸ ਦਿਨ ਬਰਾਤ ਚੜਨ ਵਾਲੀ ਹੁੰਦੀ ਹੈ, ਉਸੇ ਦਿਨ ਲੜਕਿਆਂ ਵਾਲਿਆਂ ਵੱਲੋਂ ਆਪਣੀ ਬਰਾਤ ਨੂੰ ਵਾਪਸ ਮੋੜ ਲਿੱਤਾ ਜਾਂਦਾ, ਕਿਉਂਕਿ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ। ਕੁਝ ਦਿਨ ਪਹਿਲਾਂ ਅਜਿਹੀਆਂ ਗੱਲਾਂ ਹੋ ਜਾਂਦੀਆਂ ਨੇ, ਜਿਸ ਤੋਂ ਬਾਅਦ ਲੜਕੀ ਦਾ ਜਿਹੜਾ ਵਿਆਹ ਧਰੇ ਤੇ ਧਰਿਆ ਰਹਿ ਜਾਂਦਾ ਹੈ। ਤਾਂ ਹੁਣ ਇਹੀ ਮਾਮਲਾ ਜਿਹੜਾ ਇੱਕ ਹੋਰ ਸਾਹਮਣੇ ਆਇਆ ਹੈ ਬੁਢਲਾਡਾ ਦੇ ਪਿੰਡ ਬਛਵਾਣਾ ਤੋਂ, ਜਿੱਥੇ ਇੱਕ ਗਰੀਬ ਪਰਿਵਾਰ ਵੱਲੋਂ ਦੋਸ਼ ਲਗਾਏ ਜਾ ਰਹੇ ਨੇ ਕਿ ਮੁੰਡੇ ਵਾਲਿਆਂ ਵੱਲੋਂ ਦਹੇਜ ਦੀ ਮੰਗ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਦੇਖ ਸਕਦੇ ਹਾਂ, ਜਿੱਥੇ ਉਹਨਾਂ ਵੱਲੋਂ ਸਾਰੇ ਪਿੰਡ ਵਾਲੇ ਇਕੱਠੇ ਖੜੇ ਨੇ ਅਤੇ ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਮੁੰਡੇ ਵਾਲਿਆਂ ਉੱਤੇ ਪਰਚਾ ਦਰਜ ਹੋਵੇ ਅਤੇ ਇਸ ਮਾਮਲੇ ਦੀ ਪੂਰੀ ਜਿਹੜੀ ਹੈ ਜਾਂਚ ਕੀਤੀ ਜਾਵੇ, ਜਿਸ ਕਰਕੇ ਉਹਨਾਂ ਵੱਲੋਂ ਪੰਜਾਬ ਸਰਕਾਰ ਦੇ ਵੀ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਤਾਂ ਮਾਮਲੇ ਨੂੰ ਬਿਆਨ ਕਰਦਿਆਂ ਹੋਇਆਂ ਹੋਰ ਕੀ ਕੁਝ ਕਿਹਾ ਜਾ ਰਿਹਾ, ਸੁਣਦੇ।
ਮੇਰਾ ਨਾਮ ਕੁਲਵਿੰਦਰ ਹੈ ਜੀ, ਮੈਂ ਇਹਨਾਂ ਦੀ ਵਿਚੋਲਣ ਹੈ ਜੀ। ਅਸੀਂ ਨੇ ਜੀ ਕੋਈ ਦਾਜ ਦਹੇਜ ਦੀ ਮੰਗ ਨਹੀਂ ਕਰੀ ਹੈਗੀ। ਜਿਹਨੇ ਧੀ ਦਿੱਤੀ ਉਹਨੇ ਸਾਰਾ ਕੁਝ ਹੀ ਦਿੱਤਾ ਜੀ। ਸਾਡੀ ਕੋਈ ਮੰਗ ਨਹੀਂ ਹੋਈ ਹੈਗੀ ਗੀ ਇਸ ਗੱਲ ਦੀ।
ਤੇ ਨਾ ਹੀ ਮੇਰੇ ਪੇਕਿਆਂ ਨੇ ਕੁਛ ਕੁਛ ਕਿਹਾ ਸੀਗਾ?
ਨਾ ਜੀ, ਕੁਝ ਨਹੀਂ ਕਿਹਾ ਜੀ ਇਹਨਾਂ ਦੇ ਪਿੱਛੇ ਨੇ।
ਅੱਛਾ, ਇਹ ਕੁੜੀ ਕਿਉਂ?
ਅਸੀਂ ਲਿਜਾਣ ਨੂੰ ਕਹਿੰਦੇ ਹਾਂ ਜੀ, ਹੁਣ ਉਹ ਕੁੜੀ ਜਾਣ ਨੂੰ ਕਹਿੰਦੇ ਨਹੀਂ ਹੈਗੇ।
ਅੱਛਾ, ਤੇ ਕੁੜੀ ਵਾਲੇ ਕਹਿੰਦੇ ਅਸੀਂ ਤੋਰਦੇ ਨਹੀਂ?
ਹਾਂਜੀ, ਉਹ ਕਹਿੰਦੇ ਅਸੀਂ ਤੋਰਦੇ ਨਹੀਂ ਹੈਗੇ, ਅਸੀਂ ਲਿਜਾਣ ਨੂੰ ਤਿਆਰ ਹਾਂ ਜੀ।
ਠੀਕ।
ਹਾਂਜੀ, ਅਸੀਂ ਬਛੂਆਣੇ ਤੋਂ ਹੈ ਜੀ। ਮੇਰਾ ਨਾਮ ਗਗਨਜੀਤ ਕੌਰ ਹੈ ਜੀ, ਮੈਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਹਾਂ ਜੀ। ਸਾਡੀ ਕੁੜੀ ਹੈ ਜੀ, ਮੇਰੀ ਸਾਡੇ ਮੇਰੇ ਜੇਠ ਦੀ ਕੁੜੀ ਹੈ ਜੀ। ਚੌਦਾਂ ਤਰੀਕ ਦੀ ਕੁੜੀ ਦੀ ਬਰਾਤ ਆਉਣੀ ਸੀਗੀ। ਸਾਨੂੰ ਬਾਰਾਂ ਤਰੀਕ ਨੂੰ ਫੋਨ ਆਉਂਦਾ ਜੀ ਸਹੁਰਿਆਂ ਦਾ, ਕਹਿੰਦੇ ਵੀ ਇੱਕ ਮੋਟਰਸਾਈਕਲ ਚਾਹੀਦਾ, ਵੀ ਇੱਕ ਤੋਲੇ ਦਾ ਕੜਾ ਚਾਹੀਦਾ ਜੀ। ਕੁੜੀ ਖਿਆਲਾ ਕਲਾ ਮੰਗੀ ਹੋਈ ਸੀਗੀ ਜੀ। ਮੁੰਡੇ ਦਾ ਮਨ- ਨਾਮ ਮਨਦੀਪ ਸਿੰਘ ਹੈ ਜੀ, ਪਿਓ ਦਾ ਨਾਂ ਰਾਜ ਸਿੰਘ ਹੈ ਜੀ। ਸਵੇਰ ਦੇ ਅਸੀਂ ਪੁਲਿਸ ਕ- ਕਾਰਵਾਈ ਕਰੀਏ, ਜਦੋਂ ਅਸੀਂ ਆ ਗਏ ਸਾਡਾ ਘਰੇ ਕਿਸੇ ਨੇ ਪੰਚਾਇਤ ਨੇ ਨਹੀਂ ਸਾਡਾ ਨਿਬੇੜਿਆ ਜੀ। ਜਦੋਂ ਅਸੀਂ ਥਾਣੇ 'ਚ ਆਏ, ਸਵੇਰ ਦੇ ਅਸੀਂ ਥਾਣੇ 'ਚ ਆ ਰਹੇ, ਕਿਸੇ ਨੇ ਸੁਣਵਾਈ ਨਹੀਂ ਕਰੀ ਜੀ ਸਾਡੀ।
ਹੁਣ ਪਰਚਾ ਦਰਜ ਹੋਇਆ ਨਹੀਂ ਉਹਨਾਂ ਦੇ?
ਨਹੀਂ, ਕੁਝ ਨਹੀਂ ਹੋਇਆ ਜੀ। ਅਸੀਂ ਤਾਂ ਇਨਸਾਫ ਮੰਗਦੇ ਹਾਂ ਜੀ, ਸਾਡੀ ਕੁੜੀਆਂ ਨੂੰ ਇਨਸਾਫ ਜ਼ਰੂਰੀ ਦਿਵਾਓ ਜੀ।
ਇਹ ਸਾਡਾ ਪਿੰਡ ਪਛੋਣੇ ਦਾ ਮਸਲਾ ਹੈਗਾ ਜੀ ਤੇ ਸਾਡੀ ਕੁੜੀ ਦਾ ਜਗਤਾਰ ਸਿੰਘ, ਉਹਨਾਂ ਦੀ ਬੇਟੀ ਦਾ ਆਨੰਦ ਕਾਰਜ ਸੀਗੇ। ਅੱਜ ਕੜਾਹੀ ਕਰਨੀ ਸੀ, ਚੌਦਾਂ ਤਰੀਕ ਨੂੰ ਬਰਾਤ ਆਉਣੀ ਸੀ ਖਿਆਲਾ ਕਲਾਂ ਤੋਂ ਜੀ, ਜਿਹਦੇ ਜਿਸ ਦੇ ਵਿੱਚ ਅਹ, ਮੁੰਡੇ ਦਾ ਨਾਮ ਮਨਦੀਪ ਸਿੰਘ ਤੇ ਪਿਤਾ ਦਾ ਨਾਮ ਰਾਜਾ ਸਿੰਘ ਹੈ ਜੀ।
ਅੱਜ ਆਉਣਾ ਸੀਗਾ ਜੀ, ਪਰਸੋਂ ਸਾਨੂੰ ਇਹਨਾਂ ਦੇ ਪਰਿਵਾਰ ਨੂੰ ਮੈਸੇਜ ਮਿਲਿਆ ਵੀ ਸਾਨੂੰ ਜ਼ਿਆਦਾ ਕੜਾ ਪਾਓ, ਨਹੀਂ ਸਾਨੂੰ ਮੋਟਰਸਾਈਕਲ ਦਿਓ ਜੀ। ਇਸ ਕਰਕੇ ਪਰਿਵਾਰ ਸਮਰੱਥਾ ਨਹੀਂ ਸੀਗਾ ਜੀ ਇੰਨਾ ਮੋਟਰਸਾਈਕਲ ਦੇਣ ਦੇ, ਤਾਂ ਕਰਕੇ ਅਸੀਂ ਅੱਜ ਸਵੇਰ ਦੇ ਪ੍ਰਸ਼ਾਸਨ ਦੇ ਉਰੇ ਥਾਣੇ ਦੇ ਵਿੱਚ ਬੈਠੇ ਜੀ। ਸਾਡੇ ਹਜੇ ਤੱਕ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਹੈਗਾ।
ਪਰਚਾ ਦਰਜ ਹੋਇਆ ਨਹੀਂ?
ਕੋਈ ਪਰਚਾ ਦਰਜ ਨਹੀਂ ਹੋਇਆ ਜੀ। ਸਿੰਪਲ ਹੈ, ਸਵੇਰ ਦੀ ਅਸੀਂ ਐਪਲੀਕੇਸ਼ਨ ਲਗਾ ਕੇ ਗਏ ਹਾਂ, ਉੱਥੇ ਹੀ ਖੜੀ ਹੈ ਗੱਲ, ਕੋਈ ਅੱਗੇ ਗੱਲ ਨਹੀਂ ਤੁਰੀ ਹੈਗੀ ਜੀ। ਸਾਨੂੰ ਪ੍ਰਸ਼ਾਸਨ ਕਹਿੰਦਾ ਸਬੂਤ ਦਿਓ, ਅਸੀਂ ਸਬੂਤ ਆ ਸਾਰਾ ਪਿੰਡ ਖੜਿਆ, ਇਹ ਤੋਂ ਵੱਡਾ ਸਬੂਤ ਕੀ ਹੋਊਗਾ ਜੀ?
ਹਾਂਜੀ ਮਾਤਾ ਜੀ, ਕੀ ਮਸਲਾ ਹੈ?
ਅੱਛਾ ਜੀ, ਮੈਂ ਮੁੰਡੇ ਦੀ ਮਾਂ ਆ ਗਈ ਜੀ। ਵੀ ਸਾਡੇ ਦਾਜ ਪਿੱਛੇ ਅਸੀਂ ਕੋਈ ਮੰਗ ਨਹੀਂ ਸਾਡੀ, ਅਸੀਂ ਵੀ ਧੀਆਂ ਵਾਲੇ ਆ। ਅਸੀਂ ਇਹ ਗੱਲ ਕਹੀ ਵੀ ਜਿਹਨੇ ਧੀ ਦਿੱਤੀ ਸਭ ਕੁਛ ਦਿੱਤਾ।
ਫਿਰ ਲੜਕੀ ਵਾਲੇ ਕਿਉਂ ਆਰੋਪ ਲਗਾ ਰਹੇ ਜੀ ਤੁਹਾਡੇ ਤੇ ਵੀ?
ਇਹ ਜੀ ਸਾਨੂੰ ਵੀ ਪਰੇਸ਼ਾਨ ਕਰ ਰਹੇ ਨੇ। ਹੱਥ ਨੇ ਰੋਜ਼ ਡੇਲੀ ਫੋਨ ਲਾਉਂਦਾ, ਦੱਸੋ ਤੁਹਾਡੀ ਕੀ ਮੰਗ ਆ, ਤੁਹਾਨੂੰ ਦੱਸੋ ਤੁਹਾਡੀ ਕੀ ਮੰਗ ਆ। ਅਸੀਂ ਇਹ ਗੱਲ ਕਹੀ ਆ ਵੀ ਭਾਈ ਵਿਚੋਲੇ ਨੂੰ ਪਤਾ, ਸਾਨੂੰ ਕੋਈ ਪਤਾ ਨਹੀਂ, ਨਾ ਸਾਡੀ ਮੰਗ ਹੈਗੀ ਆ, ਨਾ ਅਸੀਂ ਤੁਹਾਡਾ ਮੰਗ ਕਰੀ। ਵੀ ਮੇਰੇ ਵੀ ਧੀ ਹੈਗੀ, ਅਸੀਂ ਵੀ ਧੀਆਂ ਵਾਲੇ ਆ।
ਹਾਂਜੀ ਬਾਈ ਜੀ, ਇਹ ਮਸਲਾ ਜੋ ਬੱਛੋਆਣੇ ਤੋਂ ਹੈ। ਬੱਛੋਆਣੇ ਅੱਜ ਇੱਕ ਗਰੀਬ ਘਰ ਦੀ ਲੜਕੀ ਦਾ ਵਿਆਹ ਸੀ, ਕੜਾਹੀ ਚੜੀ ਹੈ ਵਿਚਾਰਿਆਂ ਦੇ। ਉਹ ਮੌਕੇ ਤੇ ਸਹੁਰਾ ਪਰਿਵਾਰ ਨੇ ਮੰਗ ਕਰਤੀ ਵੀ ਸਾਨੂੰ ਅਹ, ਮੋਟਰਸਾਈਕਲ ਦਿੱਤਾ ਜਾਵੇ, ਕੜੇ ਛਾਂਪਾਂ ਪਾਈਆਂ ਨਾ। ਵਿਚਾਰੀ ਜਿਹੜੀ ਉਹਦੀ ਮਾਤਾ ਜੀ ਹੈ, ਬਿਰਧ ਹੈ, ਉਹ ਗੋਹਾ ਕੂੜਾ ਡੇਕ ਕੇ ਆਪਦਾ ਟਾਈਮ ਪਾਸ ਕਰਦੀ ਹੈ, ਆਪਦਾ ਪੇਟ ਪਾਲ ਰਹੀ ਹੈ। ਉਹਦਾ ਪਿਤਾ ਜੀ ਵੀ ਹੈ ਨਹੀਂ ਕੁੜੀ ਦੇ ਵਿਚਾਰੀ ਦੇ, ਤੇ ਉਹ ਚਾਚਾ ਜੀ ਨੇ, ਉਹਨਾਂ ਦੀ ਵੀ ਲੱਤ ਟੁੱਟੀ ਹੋਈ ਹੈ ਵਿਚਾਰਿਆਂ ਦੀ, ਉਹ ਵੀ ਆਪਦਾ ਦਿਹਾੜੀ ਦਪਟਾ ਕਰਕੇ ਟਾਈਮ ਪਾਸ ਕਰਦੇ ਨੇ। ਅੱਜ ਉਹਨਾਂ ਨੂੰ ਤੁਰਤ ਕੜਾਹੀ ਚੜੀ ਹੈ ਵਿਚਾਰਿਆਂ ਦੇ ਘਰੇ, ਰੰਗਣ 'ਚ ਭੰਗਣ ਪੈ ਗਿਆ। ਉਹਨਾਂ ਦਾ ਅੱਜ ਮੋਟਰਸਾਈਕਲ ਦੀ ਮੰਗ ਕਰਤੀ, ਕੜਿਆਂ ਛਾਂਪਾਂ ਦੀ ਮੰਗ ਕਰਤੀ। ਗਰੀਬ ਬੰਦੇ ਨੇ ਦੱਸੋ ਕਿੱਥੋਂ ਦੇਣਗੇ ਜੀ ਉਹ? ਅਸੀਂ ਇਹਨਾਂ ਅ, ਵਿਰੁੱਧ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ, ਤਾਂ ਜੋ ਅੱਗੇ ਤੋਂ ਕੋਈ ਵੀ ਇਸ ਤਰ੍ਹਾਂ ਦੀ ਜਿਹੜੀ ਦਾਜ ਦੀ ਪ੍ਰਥਾ ਹੈ, ਬਹੁਤ ਮਾੜੀ ਪ੍ਰਥਾ ਹੈ, ਇਹਦੇ ਬ- ਮਤਲਬ ਕੋਈ ਵੀ ਇਸ ਤਰ੍ਹਾਂ ਦਾ ਕੰਮ ਨਾ ਕਰ ਸਕੇ, ਸੋਚ ਵੀ ਨਾ ਸਕੇ। ਸਖਤ ਤੋਂ ਸਖਤ ਇਹਨਾਂ ਵਿਰੁੱਧ ਕਾਰਵਾਈ ਹੋਣੀ ਚਾਹੀਦੀ।
ਅੱਜ ਸਵੇਰੇ ਇੱਕ ਦਰਖਾਸਤ ਇਹਨਾਂ ਵੱਲੋਂ ਆਈ ਸੀਗੀ, ਜਗਤਾਰ ਸਿੰਘ ਵੱਲੋਂ, ਜਿਹੜਾ ਲੜਕੀ ਦਾ ਬਾਪ ਹੈ। ਉਹ ਕਹਿ ਰਿਹਾ ਸੀਗਾ ਕਿ ਜਿਹੜਾ ਅਹ, ਲੜਕੇ ਦਾ, ਉਹਨਾਂ ਦੀ ਲੜਕੀ ਖਿਆਲਾ ਕਲਾਂ ਵਿਖੇ ਮੰਗੀ ਹੋਈ ਹੈ, ਚੌਦਾਂ ਤਰੀਕ ਨੂੰ ਸ਼ਾਦੀ ਰੱਖੀ ਹੋਈ ਸੀਗੀ, ਪਰ ਲੜਕੇ ਦਾ ਬਾਪ ਦਾਜ ਦਹੇਜ ਦੀ ਮੰਗ ਕਰਦਾ। ਤੇ ਉਸ ਤੋਂ ਬਾਅਦ ਅਸੀਂ ਇਹਨਾਂ ਦੋਨਾਂ ਧਿਰਾਂ ਨੂੰ ਇੱਥੇ ਬੁਲਾਇਆ। ਲੜਕੇ ਵਾਲੇ ਕਹਿ ਰਹੇ ਹੈ ਵੀ ਅਸੀਂ ਕੋਈ ਦਾਜ ਦਹੇਜ ਦੀ ਮੰਗ ਨਹੀਂ ਕਰ ਰਹੇ, ਅਸੀਂ ਲੜਕੀ ਨੂੰ ਵਿਆਹ ਕੇ ਲਿਜਾਣ ਲਈ ਹਲੇ ਵੀ ਤਿਆਰ ਹਾਂ। ਪਰ ਲੜਕੀ ਵਾਲੇ ਕਹਿੰਦੇ ਵੀ ਇਹਨਾਂ ਨੇ ਦਾਜ ਦਹੇਜ ਦੀ ਮੰਗ ਕੀਤੀ, ਹੁਣ ਅਸੀਂ ਲੜਕੀ ਤੋਰਨੀ ਨਹੀਂ। ਇਸ ਕਰਕੇ ਹੁਣ ਇਹ ਲੜਕੇ ਵਾਲਿਆਂ ਤੋਂ ਕੁਛ ਮੰਗ ਕਰਦੇ ਆ ਵੀ ਸਾਡਾ ਖਰਚਾ ਖੁਰਚਾ ਜਿਹੜਾ ਹੋ ਗਿਆ ਵੀ ਸਾਨੂੰ ਉਹ ਇਹ ਦੇਣ। ਲੜਕੇ ਵਾਲੇ ਕਹਿ ਰਹੇ ਆ ਕਿ ਅਸੀਂ ਤਾਂ ਕੁਛ ਦੇ ਨਹੀਂ ਸਕਦੇ, ਸਾਡੇ ਖਿਲਾਫ ਜਿਹੜੀ ਕਾਰਵਾਈ ਬਣਦੀ ਆ ਉਹ ਕਰਦੇ। ਅਸੀਂ ਇਹਨਾਂ ਨੂੰ ਕਿਹਾ ਸੀ ਵੀ ਤੁਸੀਂ ਬਿਆਨ ਲਿਖਾਓ, ਅਸੀਂ ਜੋ ਕਾਨੂੰਨੀ ਕਾਰਵਾਈ ਬਣਦੀ ਅਸੀਂ ਕਰਨ ਲਈ ਤਿਆਰ ਹਾਂ। ਉਹ ਹਲੇ ਆਪਦੀ ਅਹ, ਰਾਏ ਕਰ ਰਹੇ ਆ, ਰਾਏ ਕਰਕੇ ਸਾਨੂੰ ਜੋ ਜਿਹੋ ਜਿਹੀ ਸਟੇਟਮੈਂਟ ਦੇਣਗੇ ਅਸੀਂ ਉਹੋ ਜਿਹੀ ਕਾਰਵਾਈ ਅਮਲ 'ਚ ਲੈ ਕੇ।